ਪੰਜਾਬੀਓ, ਇਹ ਵੀਡੀਓ ਫੋਰਨ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਇੱਕ ਪੰਜਾਬੀ ਵੀਰ ਵੇਖੋ ਰੈਸਟੋਰੈਂਟ ਦੇ ਬਾਹਰ Sidhu Moose Wala ਦੇ ਗਾਣੇ ਲਾ ਕੇ ਤੇ ਸ਼ੁਗਲ ਮੇਲਾ ਕਰ ਰਿਹਾ ਹੁੰਦਾ ਹੈ ਕਿ ਕੋਈ ਕਸਟਮਰ ਆਏਗਾ, ਚਲੋ ਮੈਂ ਉਹਨੂੰ ਸੰਭਾਲ ਲੂੰਗਾ, ਕਿਉਂਕਿ ਦੂਸਰਾ ਵੇਟਰ ਵਾਸ਼ਰੂਮ ਗਿਆ ਹੁੰਦਾ। ਪਰ ਅੱਗੋਂ ਇੱਕ ਪੰਜਾਬੀ ਗੱਡੀ ਤੇ ਆਉਂਦੇ ਨੇ ਤੇ ਕਹਿੰਦੇ ਆ, ਚਲੋ ਇਹਦੇ ਨਾਲ ਥੋੜ੍ਹੀ ਜਿਹੀ ਹੱਸੀ ਮਜ਼ਾਕ ਕਰਦੇ ਆ। ਤੇ ਪੰਜਾਬੀ ਆ ਕੇ ਉਹਨੂੰ ਇੰਗਲਿਸ਼ ਵਿੱਚ ਗੱਲਾਂ ਕਰਦੇ ਨੇ, ਪਰ ਅਗਲਾ ਜਿਹੜਾ ਉੱਥੇ ਖੜਾ ਹੁੰਦਾ ਪੰਜਾਬੀ, ਉਹਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਹੁੰਦੀ ਹੈ। ਜਿਸ ਤੋਂ ਬਾਅਦ ਅਗਲਾ ਪੰਜਾਬੀ ਉਹਨਾਂ ਨੂੰ ਕੁਝ ਸਮਝਾਉਣਾ ਚਾਹੁੰਦਾ, ਪਰ ਅਗਲੇ ਪੰਜਾਬੀ ਇੰਗਲਿਸ਼ ਜ਼ਿਆਦਾ ਹੀ ਮਾਰਦੇ ਆ, ਕਿਉਂਕਿ ਉਹਨੂੰ ਛੇੜਦੇ ਆ। ਤੇ ਜਿਸ ਤੋਂ ਬਾਅਦ ਜਦੋਂ ਬਾਅਦ ਉਹਨੂੰ ਦੱਸਦੇ ਆ ਕਿ ਅਸੀਂ ਵੀ ਪੰਜਾਬੀ ਸੀ, ਤਾਂ ਫਿਰ ਕੀ ਬਣਦਾ ਏ, ਆਓ ਤੁਸੀਂ ਵੀ ਦੇਖੋ ਇਹ ਵੀਡੀਓ। ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਓਏ ਆ ਕੋ ਪੰਜਾਬੀ ਲੱਗਾ ਵਾ ਗਾਣੇ ਗਾਣ ਡਿਆ ਸਿੱਧੂ ਦੇ, ਸ਼ੁਗਲ ਵੇਖਿਆ ਜੀ। Hello. Hi.
Hi, sir.
How are you?
Good, sir.
What you have? Can you tell me which kind of juices you have?
Sir, I have a ਸਾਰੇ juice. ਮੁੰਡਾ going coming in the washroom, sir.
No, you can't read which kind of juices you have.
Me no in the English.
Can you read?
Sir, I have mango, I have malta, I have ਗਾਜਰਾਂ, I have ਦਵਾਣਾ.
What? I don't understand.
I have Sir, me no understand more English.
What does mean?
ਦੂਜਾ ਵੇਟਰ ਗਿਆ ਵਾ ਉਹਦਾ ਸਰ, ਉਹ ਤੁਹਾਨੂੰ ਸਾਰਾ ਦੱਸਦਾ, ਮੈਨੂੰ ਇੰਗਲਿਸ਼ ਨਹੀਂ ਆਉਂਦੀ। ਜਾਂ ਤੁਸੀਂ ਮੈਨਿਊ ਪੜ੍ਹ ਲਓ।
What?
ਤੁਸੀਂ ਮੈਨਿਊ ਪੜ੍ਹ ਲਓ।
ਪੰਜਾਬੀ ਬੋਲਣਾ ਮੇਰਾ ਭਰਾ।
ਭਾਜੀ, ਤੁਸੀਂ ਪੰਜਾਬੀ ਕਿਉਂ ਮੇਰੀ ਕੁੱਤਿਆਂ ਵਾਲੀ ਕਰਨ ਦੇ ਅੱਧੇ ਘੰਟੇ ਤੋਂ ਭਾਜੀ? ਤੁਹਾਨੂੰ ਚੰਗਾ ਭਲਾ ਪਤਾ ਪੰਜਾਬੀ, ਤੁਹਾਨੂੰ ਪਤਾ ਇੰਗਲਿਸ਼ ਕਿੰਨੇ ਘੱਟ ਹੁੰਦੇ।
ਓਏ ਯਾਰ, ਮੈਂ ਵੀ ਸ਼ੁਗਲ ਲਾਇਆ। ਪੜ੍ਹ ਕੇ ਦੱਸਾਂ ਕੀ ਕੀ ਹੈ ਯਾਰ, ਕਿਹੜਾ ਜੂਸ ਆ?
ਯਾਰ, ਮੇਰਾ ਦਿਲ ਉੱਤੇ ਥੱਲੇ ਹੋਣ ਡਿਆ ਸੀ। ਮੈਂ ਕਿਹਾ ਵੀਰ ਸਾਡਾ ਸ਼ਕਲੋਂ ਤਾਂ ਲੱਗਦਾ ਨਹੀਂ, ਸ਼ਕਲੋਂ ਤੇ ਗੋਰਾ ਲੱਗਦਾ। ਮੈਂ ਕਿਹਾ ਇਜਿਪਸ਼ੀਅਨ ਆ ਜਾਂ ਕੋਈ ਹੋਣਾ ਵਾ ਗੋਰਾ।